ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਉਹ ਮੁਕੱਦਮਾ ਅੱਜ ਸਵੇਰੇ ਪਤਾ ਚੱਲਿਆ ਵੀ ਦਰਜ ਕੀਤਾ ਹੈ ਤੇ ਜੋ ਵੀ ਆਪਣਾ ਉਹਨਾਂ ਨੇ ਕਿਹਾ ਉਹ ਸਾਰਾ ਝੂਠਾ ਹੈਗਾ। ਤੇ ਇਹ ਕਹਿੰਦੇ ਵੀ ਆਪਣਾ ਅਸੀਂ ਤਾਲਾ ਤੋੜਤਾ, ਉਹ ਕਰਤਾ, ਚਾਬੀ ਪ੍ਰਿੰਸੀਪਲ ਸਾਹਿਬ ਸਾਨੂੰ ਦਿੰਦੇ ਨਹੀਂ ਸੀ, ਵੀਡੀਓ ਸਾਡੇ ਕੋਲ ਹੈਗੀ ਹੈ। ਤੇ ਇਹ ਮੈਨੇਜਮੈਂਟ ਦਾ ਆਫਿਸ ਹੈ ਤੇ ਅਸੀਂ ਗੁਰੂ ਸਾਹਿਬ ਨੇ ਇੱਥੇ ਸਾਡੀ ਡਿਊਟੀ ਲਾਈ ਹੈ, 5 ਸਾਲ ਵਾਸਤੇ ਸਾਡੀ ਡਿਊਟੀ ਹੈ। ਤੇ ਇਹ ਐਂ ਨਹੀਂ ਵੀ ਅਸੀਂ ਕਿਸੇ ਕੋਈ ਓਪਰੇ ਉਹਦੇ ਕਮਰੇ 'ਚ ਵੜ ਕੇ ਜਾਂ ਹੋਰ ਆਏ, ਸਾਡਾ ਹੀ ਮੈਨੇਜਮੈਂਟ ਦਾ ਆਫਿਸ ਹੈ ਤੇ ਇੱਥੇ ਅਸੀਂ ਆਪਦਾ ਵੜੇ ਹਾਂ, ਹੋਰ ਕੀ ਇਹਦੇ ਵਿੱਚ।
ਕੋਈ ਅਖੰਡ ਪਾਠ ਸਾਹਿਬ ਦੀ ਵੀ ਗੱਲ ਕੀਤੀ ਹੈ?
ਹਾਂਜੀ, ਉਹ ਤਾਂ ਅਲੱਗ ਹੈ ਜੀ, ਉਹ ਤਾਂ ਉੱਥੇ ਤਾਂ ਆਪਾਂ ਗਏ ਵੀ ਨਹੀਂ, ਪਰ ਮੱਥਾ ਟੇਕਣ ਜ਼ਰੂਰ ਗਏ ਸੀ। ਹਾਂ, ਉਹ ਤਾਂ ਜਸਟ ਇੱਕ ਇਸ਼ੂ ਜਿਹਾ ਬਣਾਉਣਾ ਹੁੰਦਾ। ਤੇ ਦੂਸਰਾ ਅੱਜ ਮੈਂ ਤੁਹਾਨੂੰ ਥੋੜ੍ਹਾ ਜਿਹਾ ਹੋਰ ਡਿਟੇਲ 'ਚ ਦੱਸਾਂਗਾ ਵੀ ਅਸੀਂ ਵੈਸੇ ਹੀ ਇੱਥੇ ਗੇੜਾ ਲਾ ਰਹੇ ਸੀ ਦੋ ਕੁ ਜਾਣੇ, ਤੇ ਇਹਨਾਂ ਦੀ ਇੱਕ ਲੇਡੀ ਬਲਜੀਤ ਕੌਰ ਹੈ, ਉਹ ਇਹ ਸਾਡੇ ਆਪਣੇ ਪ੍ਰਿੰਸੀਪਲ ਸਾਹਿਬ ਨੇ, ਇੱਕ ਤਾਂ ਮੈਂ ਮੁਕੱਦਮੇ ਦੀ ਗੱਲ ਕਰਾਂ ਵੀ ਇਹ ਪ੍ਰਿੰਸੀਪਲ ਸਾਹਿਬ ਨੂੰ ਅਸੀਂ ਬਿਠਾਇਆ, ਅਪੁਆਇੰਟ ਕੀਤਾ ਹੈਗਾ। ਇਹ ਆਪਣਾ ਸਾਡੇ ਮਤਲਬ ਉਹ ਸੀਗੇ, ਜਦੋਂ ਅਸੀਂ ਅੰਦਰ ਬੈਠੇ ਤੇ ਇਹਨਾਂ ਨੂੰ ਆਪਾਂ ਬੁਲਾਇਆ ਸੀਗਾ ਕਿਉਂਕਿ ਅਸੀਂ ਅਪੁਆਇੰਟ ਕੀਤਾ ਹੈ ਨਾ। ਦੂਸਰਾ ਅੱਜ ਜਿਹੜਾ ਇਨਸੀਡੈਂਟ ਹੋਇਆ ਵੀ ਬਲਜੀਤ ਕੌਰ ਜਿਹੜੀ ਲੇਡੀ ਹੈ, ਉਹਨੇ ਅਸੀਂ ਵੈਸੇ ਮੈਂ ਤੇ ਕਰਨਲ ਸਾਹਿਬ ਸੀਗੇ, ਕਰਨਲ ਜਗਜੀਤ ਸਿੰਘ ਜੀ, ਉਹ ਵੈਸੇ ਅਸੀਂ ਰਾਊਂਡ ਇੱਥੇ ਕੱਢ ਰਹੇ ਸੀ ਤੇ ਉਹ ਲੇਡੀ ਨੇ ਉੱਥੋਂ ਅੰਦਰ ਆ ਕੇ ਇਹ ਕਹਿ ਕੇ ਵੀ ਮੈਂ ਮੇਜ਼ ਤੋਂ ਕੋਈ ਕਾਗਜ਼ ਚੱਕਣਾ ਤੇ ਮੇਜ਼ ਤੋਂ ਕੋਈ ਕਾਗਜ਼ ਚੱਕਣਾ ਤੇ ਉੱਥੇ ਇੱਕ ਗੱਤੇ ਵਾਲਾ ਕੈਲੰਡਰ ਪਿਆ ਸੀ, ਉਹ ਵਗਾ ਕੇ ਸਾਡੇ ਪ੍ਰਿੰਸੀਪਲ ਸਾਹਿਬ ਦੇ ਮੂੰਹ 'ਤੇ ਮਾਰਿਆ। ਉਹ ਹਜੇ ਵੀ ਉੱਥੇ ਹੀ ਪਈ ਹੈ, ਅਸੀਂ ਫੋਟੋ ਵੀ ਤੁਹਾਨੂੰ ਭੇਜ ਸਕਦੇ ਹਾਂ। ਅਤੇ ਇਹਨਾਂ ਦੇ ਲੱਪੜ ਮਾਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਹੱਥ ਮੂਹਰੇ ਕੀਤੇ, ਆਪ ਵੀ ਦੱਸਣਗੇ। ਤੇ ਸਾਡੇ ਮਾਨ ਸਿੰਘ ਮੈਂਬਰ ਨੇ, ਇਹ ਕੁਦਰਤੀ ਇੱਥੇ ਬਾਹਰ ਖੜ੍ਹੇ ਸੀਗੇ ਤੇ ਇਹਨਾਂ ਦੇ ਵੀ ਉਹਨੇ ਲੱਪੜ ਮਾਰ, ਮਤਲਬ ਲੱਪੜ ਹੀ ਮਾਰਿਆ ਤੁਹਾਡੇ, ਉਹਦਾ ਲੱਪੜ ਮਾਰਿਆ ਇਹਨਾਂ ਦੇ, ਠੀਕ ਹੈ ਜੀ। ਤੇ ਤੀਸਰੀ ਗੱਲ ਮੈਂ ਹੋਰ ਦੱਸਦਾ, ਮੇਰੀ ਇੱਥੇ ਕਾਰ ਖੜ੍ਹੀ ਹੈ, ਮੇਰਾ ਹੋਇਆ ਸਮਾਨ ਚੋਰੀ ਜੀ ਇੱਥੋਂ। ਉਹ ਮੈਂ ਦਰਖਾਸਤ ਹੁਣ ਦੇਣ ਜਾ ਰਿਹਾ, ਮੇਰੇ ਇੰਪੋਰਟੈਂਟ ਡਾਕੂਮੈਂਟ ਸੀਗੇ ਉਹਦੇ ਵਿੱਚ, ਦੋ ਸਾਡੀਆਂ ਮੋਹਰਾਂ ਸੀਗੀਆਂ ਗੁਰਦੁਆਰਾ ਸਾਹਿਬ ਦੀਆਂ ਤੇ ਆਪਣਾ ਮੇਰੇ ਕੁਛ ਇੰਪੋਰਟੈਂਟ ਡਾਕੂਮੈਂਟ ਸੀ ਬੈਂਕ ਦੀਆਂ, ਉਹਦੇ ਵਿੱਚ ਆਪਣਾ ਜਿਹੜੀ ਆਪਾਂ ਚੈੱਕ ਕੱਟਦੇ ਹਾਂ ਉਹ ਸੀਗਾ, ਉਹ ਮੈਂ ਹੁਣ ਦੇਣ ਜਾ ਰਿਹਾ। ਮੇਰੀ ਕਾਰ ਦੇ ਵਿੱਚ ਮੇਬੀ ਉਹਦਾ ਪਤਾ ਨਹੀਂ ਕਿਵੇਂ ਇਹਨਾਂ ਨੇ ਉਹ ਕੀਤਾ ਹੈਗਾ ਤੇ ਕੈਮਰਾ ਵੀ ਉਹਦੇ ਸਾਹਮਣੇ ਹੈਗਾ ਤੇ ਉਹਨਾਂ ਨੇ ਜ਼ਰੂਰ ਆਪਣਾ ਵੀ ਇਹ ਉਹਦੇ ਵਿੱਚੋਂ ਦਸਤਾਵੇਜ਼ ਕੱਢੇ ਨੇ ਤੇ ਮੈਂ ਦਰਖਾਸਤ ਜਿਹੜੀ ਐਸਐਸਓ ਸਾਹਿਬ ਨੂੰ ਦੇਣ ਜਾ ਰਿਹਾ।
ਇੱਕ ਕੋਈ ਰਿਕਾਰਡ ਚੋਰੀ ਕਰਨ ਦੀ ਵੀ ਗੱਲ ਹੈ ਪਰਚੇ 'ਚ।
ਉਹ ਤਾਂ ਇਹਨਾਂ ਨੇ ਵੈਸੇ ਇਸ਼ੂ ਬਣਾਉਣਾ ਜੋ ਪ੍ਰੂਫ ਕਰਕੇ ਦਿਖਾਉਣ ਵੀ ਕਿਵੇਂ ਆ ਕਿਵੇਂ ਨਹੀਂ, ਹੈ ਨਾ। ਇਹ ਤਾਂ ਜਸਟ ਉਹ ਤੁਹਾਨੂੰ ਪਤਾ ਵੀ 20 ਗੱਲਾਂ ਕਹਿੰਦੇ ਜਿਨ੍ਹਾਂ ਨੇ ਕੇਸ ਦਰਜ ਕਰਾਉਣਾ।
ਬਦਸਲੂਕੀ ਵੀ ਕਹੀ ਜਾ ਰਹੀ ਹੈ ਲੇਡੀਜ਼ ਨਾਲ ਕੀਤੀ ਗਈ ਹੈ ਜਿਸ ਤਰ੍ਹਾਂ
ਉਹ ਤਾਂ ਸਾਰਿਆਂ ਨੂੰ ਪਤਾ ਹੀ ਹੈ, ਅਸੀਂ ਵੀਡੀਓ ਸ਼ੁਰੂ ਤੋਂ ਭੇਜਦੇ ਹੀ ਰਹਿੰਦੇ ਹਾਂ ਵੀ ਕੌਣ ਹੈ ਉਹ। ਜਿਹੜੀ ਆਪਣਾ ਲੇਡੀ ਉਹ ਕਹਿ ਰਹੇ ਜਿਹਨੇ ਲੱਪੜ ਮਾਰਿਆ, ਉਹਨਾਂ ਨੇ ਕੁਛ ਨਾ ਕੁਛ ਕਿਹਾ ਹੋਣਾ ਤੇ ਉਹ ਲੇਡੀ ਨੇ ਮਾਨ ਸਿੰਘ ਜੀ ਦਾ ਹੱਥ ਵੀ ਫੜਿਆ ਸੀਗਾ ਜਦੋਂ ਅਸੀਂ ਰਾਤ ਨੂੰ ਇੱਥੇ ਬੈਠੇ ਆ ਨਾ ਵੀ ਅਸੀਂ ਰਿਕਾਰਡ ਲੈ ਕੇ ਜਾਣਾ ਤੇ ਹੱਥ ਫੜਿਆ। ਉਹ ਆਪਣੇ ਐਸਐਚਓ ਸਾਹਿਬ ਨੇ ਪਰਵਿੰਦਰ ਸਿੰਘ ਜੀ, ਉਹ ਨਾਲ ਸੀਗੇ ਤੇ ਉਹਨਾਂ ਨੇ ਛਡਾਇਆ ਉਹ ਲੇਡੀ ਨੂੰ, ਫਿਰ ਘੂਰਿਆ ਵੀ ਹੈ। ਤੇ ਦੂਸਰਾ ਸਾਰੀਆਂ ਲੇਡੀਆਂ ਇਹਨਾਂ ਨੇ ਕੀ ਕੀਤਾ, ਜਿੱਦਣ ਅਸੀਂ ਰਾਤ ਨੂੰ ਇੱਥੇ ਪਏ ਆ, ਆਹ ਬੰਦੇ ਬਾਹਰ ਬਹਿ ਗਏ, ਸਾਰੀਆਂ ਬੀਬੀਆਂ ਨੂੰ ਇੱਥੇ 8-9 ਜਣਿਆਂ ਨੂੰ ਸਾਡੇ ਮਤਲਬ ਉਹਦੇ ਸਾਡੇ ਕਮਰੇ ਦੇ ਵਿੱਚ ਪਾਇਆ। ਕੀ ਇੰਟੈਂਸ਼ਨ ਸੀਗੀਆਂ ਉਹਨਾਂ ਦੀਆਂ, ਉਹਦਾ ਅਸੀਂ ਪੁਲਿਸ ਵਾਲਿਆਂ ਨੂੰ ਬੁਲਾਇਆ, ਫਿਰ ਅਸੀਂ ਆਪਣੀ ਇੱਥੇ ਰਾਤ ਆ ਜਿਹੜੀ ਉਹ ਸੇਫਲੀ ਕੱਟੀ ਹੈ। ਹਾਂਜੀ।
ਅੱਛਾ, ਮੁਕੱਦਮੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਪ੍ਰਧਾਨ ਜੀ ਮੁਕੱਦਮੇ ਨੂੰ?
ਨਹੀਂ, ਆਪਾਂ ਨਹੀਂ, ਜੇ ਕੋਈ ਉਹਨਾਂ ਨੇ ਗ੍ਰਿਫਤ ਕਰਨਾ ਆਪਾਂ ਰੈਡੀ ਆ। ਜਿੱਥੇ ਝੂਠੇ ਹੋਈਏ ਉੱਥੇ ਆਪਾਂ ਨੂੰ ਡਰ ਲੱਗਦਾ, ਆਪਾਂ ਸੱਚੇ ਆ ਤੇ ਕੋਈ ਮਰਜ਼ੀ ਭਾਵੇਂ ਕੁਛ ਮਰਜ਼ੀ ਕਰੀ ਜਾਵੇ ਜੀ, ਗ੍ਰਿਫਤਾਰ ਤੋਂ ਆਪਾਂ ਨੂੰ ਕੋਈ ਡਰ ਨਹੀਂ।